ਬਾਈ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਬਾਈ ਜੀ, ਮੈਂ ਨੱਤ ਪਿੰਡ ਤੋਂ ਝੰਡਾ ਸਿੰਘ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੀ ਟੀਮ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ, ਮੈਂ ਇਕੱਲਾ ਨਹੀਂ ਕਰ ਸਕਦਾ, ਕੋਈ ਨਹੀਂ ਕੁਝ ਕਰ ਸਕਦਾ। ਜਿਹੜੇ ਸਾਰੇ ਪਿੰਡ ਦੇ ਵਿੱਚੋਂ ਰੁਪਈਆ ਰੁਪਈਆ ਇਕੱਠਾ, ਦਸ ਦਸ ਰੁਪਈਏ ਇਕੱਠੇ ਕਰਕੇ ਜੋ ਲੋਕਾਂ ਦੀ ਸਹਾਇਤਾ ਵਾਸਤੇ ਪਹੁੰਚੇ ਆ ਬਾਈ ਜੀ, ਉਹ ਦੇਣ ਤਾਂ ਅਸੀਂ ਕੀ ਦੇ ਸਕਦੇ ਆ? ਇਹ ਤਾਂ ਸਰਕਾਰਾਂ ਕਰਨ ਜਾਂ ਪ੍ਰਮਾਤਮਾ ਕਰ ਸਕਦਾ। ਬਹੁਤ ਵੱਡਾ ਨੁਕਸਾਨ ਹੋ ਗਿਆ ਬਾਈ ਜੀ। ਪੁੱਤਾਂ ਵਾਂਗੂ ਪਾਲੀ ਫਸਲ ਅੱਜ ਸੜ ਕੇ ਸਵਾਹ ਹੋ ਗਈ ਹੈ ਤੇ ਪੰਜ ਪੰਜ ਦਸ ਦਸ ਫੁੱਟ ਪਾਣੀ ਫਿਰਦਾ ਸੀ। ਸਾਰੇ ਘਰ, ਪਸ਼ੂਆਂ ਦਾ ਬੁਰਾ ਹਾਲ ਹੈ। ਆ ਬੁੜੀਆਂ ਬਾਈ ਜੀ ਤੂੜੀ ਸੁਕਾ ਰਹੀਆਂ, ਦੇਖ ਰਹੇ ਹਾਂ ਆਪਾਂ, ਔਰਤਾਂ ਵਿਚਾਰੀਆਂ, ਬਹੁਤ ਬੁਰਾ ਹਾਲ ਹੈ ਬਾਈ ਜੀ। ਸਰਕਾਰਾਂ ਹੀ ਬਾਂਹ ਫੜਨ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰਾ ਨਾਮ ਜਗਸੀਰ ਸਿੰਘ ਜੀ, ਪਿੰਡ ਨੱਤ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ।
ਅਸੀਂ ਸਮੂਹ ਨਗਰ ਵੱਲੋਂ ਸੇਵਾ ਲੈ ਕੇ ਪਹੁੰਚੇ ਹੋਏ ਹਾਂ ਜੀ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਫੱਤੇਵਾਲ ਤੇ ਤਹਿਸੀਲ ਜੀਰਾ ਜੀ।
ਠੀਕ।
ਅਸੀਂ ਜੀ ਨਗਦ ਰਾਸ਼ੀ ਲੈ ਕੇ ਆਏ ਹਾਂ, ਜੋ ਪਿੰਡ ਦੇ ਸੱਜਣਾ ਨੇ, ਸਾਰੇ ਪਿੰਡ ਨੇ ਇਕੱਠੀ ਕਰਕੇ ਦਿੱਤੀ ਆ।
ਠੀਕ ਹੈ ਜੀ।
ਸਰਪੰਚ ਸਾਹਿਬ ਸਰਦਾਰ ਝੰਡਾ ਸਿੰਘ ਤੇ ਉਹਦੀ ਟੀਮ ਸਾਰੀ ਪਹੁੰਚੀ ਹੋਈ ਆ, ਜੋ ਕਿ ਇਸ ਪਿੰਡ ਦੀ ਸੇਵਾ ਕਿੱਲਿਆਂ ਮੁਤਾਬਕ ਵਾਹੁਣ ਦੇ ਲਈ ਡੀਜ਼ਲ ਦੀ ਸੇਵਾ ਕਰਨੀ ਚਾਹੁੰਦੀ ਹੈ।
ਠੀਕ ਹੈ ਜੀ। ਕਿਹੜੇ ਕਿਹੜੇ ਸਾਥੀ ਨਾਲ ਆਏ ਜੀ ਆਪਣੇ ਵੀਰ ਜੀ?
ਸਾਡੇ ਨਾਲ ਜੀ ਸਰਦਾਰ ਝੰਡਾ ਸਿੰਘ, ਸਰਦਾਰ ਕਿਸ਼ਨ ਸਿੰਘ ਜੀ, ਸਰਦਾਰ ਗੁਰਮੇਲ ਸਿੰਘ ਜੀ, ਰਾਜਾ ਸਿੰਘ ਜੀ ਸਰਪੰਚ, ਜਗਜੀਤ ਸਿੰਘ ਜੀ ਢਿੱਲੋਂ ਪ੍ਰਧਾਨ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਤੇ ਕਿਸ ਤਰ੍ਹਾਂ ਦੇ ਹਾਲਾਤ ਬਾਈ ਜੀ, ਕਿਸ ਤਰ੍ਹਾਂ ਦੇ ਇੱਧਰ ਜੀ?
ਹਾਲਾਤ ਬਹੁਤ ਖਰਾਬ ਆ ਜੀ, ਬਹੁਤ ਖਰਾਬ ਆ।
ਅੱਛਾ ਜੀ।
ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਪਿੰਡਾਂ ਦੇ ਪ੍ਰਤੀ ਜ਼ਰੂਰ ਧਿਆਨ ਦਿੱਤਾ ਜਾਵੇ। ਪਿੰਡਾਂ ਦੇ ਲੋਕ ਚਲੋ ਸੇਵਾ ਕਰ ਰਹੇ ਆ, ਪਰ ਸਰਕਾਰਾਂ ਹੀ ਪੂਰਾ ਕਰ ਸਕਦੀਆਂ।
ਬਿਲਕੁਲ ਜੀ,
ਜਿਹੜਾ ਉਹ ਘਾਟਾ ਨਾ, ਬਹੁਤ ਵੱਡਾ ਘਾਟਾ ਜੀ।
ਬਿਲਕੁਲ ਜੀ, ਬਿਲਕੁਲ। ਸਰਕਾਰ ਨੂੰ ਵੱਡੇ ਉਪਰਾਲੇ ਕਰਨੇ ਚਾਹੀਦੇ ਜੀ।
ਹਾਂ, ਸਰਕਾਰ ਨੂੰ ਬਹੁਤ ਵੱਡੇ, ਦੋਨੇ ਸਰਕਾਰਾਂ ਨੂੰ ਜੀ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ, ਦੋਨਾਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ।
ਹਾਂ, ਬਿਲਕੁਲ ਜੀ, ਬਿਲਕੁਲ। ਤਾਂ ਇਹ ਅ, ਮਦਦ ਕਰਕੇ ਵਧੀਆ ਲੱਗ ਰਿਹਾ ਤੁਹਾਨੂੰ ਜੀ?
ਹਾਂਜੀ, ਸੇਵਾ ਤਾਂ ਚਲੋ ਜੀ ਬ- ਮਹਾਰਾਜ ਨੇ ਆਪਾਂ ਨੂੰ ਬਖਸ਼ੀ ਹੈ ਪੰਜਾਬੀਆਂ ਨੂੰ।
ਹੂੰ
ਗੁਰੂ ਸਾਹਿਬ ਨੇ ਸੇਵਾ ਦਾ ਆਪਣਾ ਫਰਜ਼ ਬਣਦਾ ਹੈ।
ਹਾਂਜੀ।
ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ੀ ਹੈ। ਵੀਹ ਰੁਪਿਆਂ ਦਾ ਜਿਹੜਾ ਲੰਗਰ ਚਲਾਇਆ ਸੀ, ਉਹ ਲੰਗਰ ਦੇ ਵਿੱਚੋਂ ਬਸ ਉਵੇਂ ਚੱਲੀ ਆਉਂਦੀ ਹੈ ਤੇ ਚੱਲਦੀ ਰਹੂਗੀ ਜਿੰਨਾ ਚਿਰ ਦੁਨੀਆ।
ਸਿੰਘ ਜੀ ਪੰਚ ਹੈ।
ਠੀਕ ਹੈ ਜੀ। ਅੱਜ ਇੱਥੇ ਮਦਦ ਕਰਨ ਤੁਸੀਂ ਪਹੁੰਚੇ, ਕਿਸ ਤਰ੍ਹਾਂ ਲੱਗ ਰਿਹਾ ਬਾਈ ਜੀ?
ਬਹੁਤ ਵਧੀਆ ਲੱਗ ਰਿਹਾ ਜੀ।
ਠੀਕ ਹੈ ਜੀ।
ਐਂ ਲੱਗ ਰਿਹਾ ਵੀ ਆਪਾਂ ਭੈਣ ਭਾਈਆਂ ਦੀ, ਆਪਾਂ ਹੀ ਭੈਣ ਭਾਈ ਹੁੰਦੇ ਆ ਜੀ, ਮਾਂ ਬਾਪ ਫੜਨ ਲਈ।
ਹੂੰ।
punjab punjab ਦੀ ਬਾਂਹ ਫੜਦਾ ਜੀ।
ਬਿਲਕੁਲ ਜੀ।
ਹਾਂਜੀ, ਇਹਨਾਂ ਨਾਲ ਕਣੀ ਕਿੰਨੀਆਂ ਦਰਿਆ ਭਰ ਜਾਂਦਾ ਹੁੰਦਾ ਕਹਿੰਦੇ ਜੀ।
ਹੂੰ
ਕੁਛ ਅਸੀਂ ਆ ਗਏ, ਕੁਛ ਹੋਰ ਵੀ ਅਸੀਂ ਜਾ ਕੇ ਪਿੰਡ ਚ ਪਿੰਡਾਂ ਚ ਕਹਾਂਗੇ ਵੀ ਜਾ ਕੇ ਉੱਥੇ ਜਾਓ ਜੀ, ਬਹੁਤ ਹਾਲਾਤ ਦਿਖਾਵਾਂਗੇ ਅਸੀਂ ਜੀ, ਜਿਹੜਾ ਕੋਈ ਦੇਖ ਕੇ ਗਏ ਅਸੀਂ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀ ਜਾਵੇ ਜੀ।
ਠੀਕ ਹੈ। ਹੋਰ ਸੰਸਥਾਵਾਂ ਨੂੰ ਵੀ ਬੇਨਤੀ ਕਰੋਗੇ ਵੱਧ ਤੋਂ ਵੱਧ ਮਦਦ ਕਰਨ?
ਹਾਂਜੀ ਹਾਂਜੀ ਅਸੀਂ ਵੱਧ ਤੋਂ ਵੱਧ ਕਰਾਂਗੇ ਜੀ, ਅਸੀਂ ਜਿੰਨਾ ਵੀ ਸਤ ਹੋਇਆ ਓਨਾ ਕਰਾਂਗੇ ਜੀ ਵੱਧ ਤੋਂ ਵੱਧ।
ਹੋਰ ਸੰਸਥਾਵਾਂ ਨੂੰ ਵੀ ਕਹੋਗੇ ਤੁਸੀਂ ਵੱਧ ਤੋਂ ਵੱਧ ਮਦਦ ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਸਭ ਨੂੰ ਕਹਾਂਗੇ ਜੀ ਅਸੀਂ।
ਕੀ ਨਾਂ ਜੀ ਬਾਈ ਜੀ ਆਪਣਾ?
ਮੇਰਾ ਕ੍ਰਿਸ਼ਨ ਸਿੰਘ ਹੈ ਜੀ ਪੰਚ।
ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਸੁਖਬੀਰ ਸਿੰਘ ਜੀ।
ਠੀਕ ਹੈ। ਅੱਜ ਇਹ, ਅ, ਪਿੰਡ ਫੱਤੇ ਵਾਲੇ ਤੇ ਬਾਈ ਹੁਣੀ ਅੱਜ ਮਦਦ ਲੈ ਕੇ ਆਏ, ਅ, ਬਾਈ ਕੀ ਕਹਿਣਾ ਚਾਹੁੰਦੇ ਜੀ?
ਭਾਈ ਜੀ, ਵੀਰ ਜੀ ਮਦਦ ਲੈ ਕੇ ਆਏ ਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਡੇ ਪਿੰਡ ਆਏ ਆ, ਪਹਿਲਾਂ ਹਾਲਾਤ ਵੇਖ ਕੇ ਗਏ, ਪਾਣੀ ਦੇ ਵਿੱਚ ਆਏ ਸੀਗੇ।
ਠੀਕ ਹੈ ਜੀ।
ਉਦੋਂ ਪਾਣੀ ਜ਼ਿਆਦਾ ਸੀ, ਇਸ ਕਰਕੇ ਕਹਿੰਦੇ ਪਾਣੀ ਲੱਥੇ ਤੋਂ ਆਵਾਂਗੇ। ਅੱਜ ਵੀਰ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਤੇ ਹੋਰ ਵੀ ਤੁਸੀਂ ਮੇ- ਅ, ਅ, ਕਰੋਗੇ ਬੇਨਤੀ ਵੀ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਮਦਦ ਕਰਨ ਜੀ?
ਹਾਂਜੀ, ਸੰਸਥਾ ਨੂੰ ਬੇਨਤੀ ਕਰਦੇ ਹਾਂ ਜਿਹੜੇ ਵੀਰ ਵੀਡੀਓ ਵੇਖਦੇ ਆ, ਵੇਖ ਕੇ ਤੇ ਮਦਦ ਕਰਨ।
ਠੀਕ ਹੈ ਜੀ।
ਹਾਂਜੀ।
ਵੀ ਸਾਨੂੰ ਡੀਜ਼ਲ ਦੀ ਤੇ ਜਾਂ ਕੋਈ ਬੀ ਖਾਦ ਦੀ ਹੋਏ ਮਤ, ਬਾਕੀ ਮਾਲਕ
ਠੀਕ
ਡੀਏਪੀ ਦੇ ਦਿੱਤੀ ਹੈ।
ਕੇ ਬਹੁਤ ਵਿਚਾਰੇ ਆਏ ਆ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਮੇਰੇ ਵੀਰਾਂ ਦਾ।
ਹਾਂਜੀ। ਠੀਕ ਹੈ।
ਬਹੁਤ ਸਾਡੇ ਲਈ ਇਹਨਾਂ ਨੇ ਵਿਚਾਰੇ ਚੱਲ ਕੇ ਕਿੱਥੋਂ ਆਏ ਆ, ਤੇ ਚਲੋ ਮਾਲਕ ਜੋ ਜਿੱਥੋਂ ਸੇਵਾ ਆਈ ਆ ਤੇ ਰੱਬ ਵੀ ਉੱਤੇ ਉਹਨਾਂ ਦੀ ਪ੍ਰਮਾਣ ਕਰੇ।
ਹੂੰ। ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਇਹਦੇ ਵਿੱਚ ਨੁਕਸਾਨ ਤਾਂ ਹੁਣ ਸਾਡਾ ਬੜਾ ਹੋਇਆ, ਹੁਣ ਚਲੋ ਜਿਵੇਂ ਜਿੰਨੀ ਜੋਗੇ ਹੈਗੇ ਵਿਚਾਰੇ ਮਦਦ ਕੀਤੀ ਸਾਡੀ ਇਹਨਾਂ ਨੇ।
ਠੀਕ। ਹੂੰ ਹੂੰ।
ਇਹ ਸਰਪੰਚ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀਰ ਦਾ ਅਸੀਂ।
ਠੀਕ ਹੈ, ਠੀਕ ਹੈ।
ਹਾਂਜੀ, ਬਹੁਤ ਬਹੁਤ ਹਾਂਜੀ, ਜੋ ਇਹ ਸੇਵਾ ਕਰੇ ਸਾਨੂੰ ਮਨਜ਼ੂਰ ਹੈ, ਚਲੋ ਜਿੰਨੀ ਜੋਗੇ ਹੈਗੇ ਵਿਚਾਰੇ ਆਏ।
ਸਰਦਾਰ ਝੰਡਾ ਸਿੰਘ ਦਾ ਜੀ ਬਹੁਤ ਧੰਨ ਧੰਨਵਾਦ।
ਠੀਕ ਹੈ, ਠੀਕ।
ਹਾਂਜੀ, ਠੀਕ ਹੈ ਜੀ, ਵਾਹਿਗੁਰੂ।